ਕਿਹੜਾ ਆਰਟਿਸਟ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਹੈ ਕਿ ਜਿਹਦੇ ਵਿੱਚ ਕੋਈ ਆਕੜ ਨਹੀਂ ਹੈ, ਕੁਛ ਨਹੀਂ ਹੈ, ਉਹਨਾਂ ਕੰਮ ਕਰਕੇ ਮਜ਼ਾ ਆਇਆ?
ਗੈਰੀ ਬਾਈ।
Garry Sandhu ਬਾਈ।
Garry Sandhu ਹਾਂਜੀ ਬਾਈ, ਬਹੁਤ ਘੈਂਟ ਬਾਈ ਦਾ। ਮਤਲਬ ਜਿਵੇਂ ਬਾਈ ਸੱਚੀ ਮਤਲਬ ਆਪਾਂ ਬਾਈ ਨੂੰ ਸਨੈਪ ਤੇ ਜਾਂ ਲਾਈਵ ਤੇ ਜਾਂ ਵੀਡੀਓ ਦੇਖਦੇ ਨਾ, ਸੇਮ ਹੀ ਆ ਬਾਈ ਦਾ ਸਾਰਾ ਸਿਸਟਮ। ਬਾਈ ਦਾ ਗਾਣਾ ਕੀਤਾ ਸੀ ਮੈਂ ਲੰਡਨ ਸ਼ੂਟ ਤੇ ਦੁਆਬਾ ਗਾਣਾ ਹਨਾ, ਬਾਈ ਦਾ ਆਰਟਿਸਟ ਆ ਹਰਪ੍ਰਿੰਦਰ ਗਿੱਲ, ਤੇ ਸੇਫ ਫੀਲ ਗਾਣਾ ਸੀਗਾ, ਫੀਲ ਸੇਫ ਕਾ ਸੇਫ ਫੀਲ, ਮਤਲਬ ਉਹ ਗਾਣਾ ਦਾ ਸ਼ੂਟ ਕਰੀ ਜਾਂਦੇ ਸੀ, ਬਾਈ ਆਇਆ ਸੀ ਉੱਥੇ। ਤੇ ਉਸ ਤੋਂ ਬਾਅਦ ਬਾਈ ਦਾ ਮੈਨੂੰ 10 ਕੁ ਦਿਨ ਦੇ ਕਰੀਬ ਮੈਨੂੰ ਲੱਗਦਾ ਸ਼ਾਇਦ ਫੋਨ ਆਇਆ ਮੈਨੂੰ। ਬਾਈ ਦਾ ਇੰਡੀਆ ਨੰਬਰ ਤਾਂ ਮੇਰੇ ਕੋਲ ਹੈਗਾ ਸੀ ਆਲਰੇਡੀ, ਕਿਉਂਕਿ ਮੈਂ ਇੰਡੀਆ ਪਹਿਲਾਂ ਸ਼ੂਟ ਕਰ ਚੁੱਕਿਆ ਬਾਈ ਨਾਲ।
ਅੱਛਾ।
ਤੇ ਦੋ ਗਾਣੇ ਕੀਤੇ ਸੀ ਜਦੋਂ ਮੈਂ ਜਸ਼ਨ ਬਾਈ ਨੂੰ ਅਸਿਸਟ ਕਰਦਾ ਸੀ। ਜਸ਼ਨ ਬਾਈ ਨੇ ਕੀਤੇ ਨਾ ਗਾਣੇ, ਲੱਡੂ ਗਾਣਾ ਵੀ ਤੇ ਇੱਕ ਹੋਰ ਮੇਰੇ ਬਾਰੇ ਦੱਸ ਵਧੀਆ ਟਰੱਕ ਜਿਹੜਾ ਗਾਣਾ ਸੀ ਤੇ
ਹਾਂ ਹੈਗਾ, ਉਹ ਕਾਫੀ ਚੱਲਿਆ ਸੀ ਗਾਣਾ।
ਹਾਂ, ਉਹ ਗਾਣਾ ਵੀ ਸ਼ੂਟ, ਉਹ ਗਾਣੇ ਦੀ ਸਟੋਰੀ ਮੈਂ ਬਾਅਦ ਚ ਦੱਸਦਾ ਨਾ ਬਹੁਤ ਉਸ ਟਾਈਮ ਵੀ। ਤੇ ਬਾਈ ਦਾ ਮੈਨੂੰ ਕਾਲ ਆਇਆ 10 ਕੁ ਵਜੇ ਉੱਧਰ ਲੰਡਨ, ਮੈਂ ਸੁੱਤਾ ਪਿਆ ਸੀ, 10 11 ਕੁ ਵਜੇ ਦੇ ਕਰੀਬ ਕਾਲ ਆਈ, ਮੇਰੇ ਤੋਂ ਪਿਕ ਨਹੀਂ ਹੋਈ, ਮੈਂ ਸ਼ਾਇਦ ਵਾਸ਼ਰੂਮ ਸੀ। ਮੈਂ ਆ ਕੇ ਦੇਖਿਆ ਵੀ ਕਿਸ ਦੀ ਕਾਲ ਆਈ ਹੋਈ ਆ ਯੂਕੇ ਨੰਬਰ ਤੋਂ, ਤਾਂ ਮੈਂ ਕੁਐਸਚਨ ਮਾਰਕ ਭੇਜਿਆ ਬਾਈ ਨੂੰ। ਬਾਈ ਤੇ ਮੈਂ ਕਾਲ ਲਾ ਲਈ ਵੀ ਹਨਾ, ਵੀ ਮੈਂ ਕੁਐਸਚਨ ਮਾਰਕ ਭੇਜਿਆ, ਬਾਈ ਨੇ ਕਾਲ ਲਾਈ, ਮੈਂ ਕਿਹਾ ਅੱਛਾ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਹਨਾ। ਤੇ ਬਾਈ ਕਹਿੰਦਾ ਵੀ ਉੱਠ ਗਏ? ਮੈਂ ਕਿਹਾ ਹਾਂਜੀ। ਕਹਿੰਦਾ ਨਹੀਂ ਨਹੀਂ, ਗੈਰੀ ਬਾਈ ਦਾ ਹਨਾ।
ਕੌਣ, ਹਰਵਿੰਦਰ ਬਾਈ ਸੀ ਕਿ ਗੈਰੀ ਬਾਈ ਸੀ? ਤੇ ਖੁਦ ਖੁਦ ਫੋਨ ਆਇਆ ਸੀ ਤੁਹਾਨੂੰ?
ਹਾਂਜੀ ਹਾਂਜੀ ਬਾਈ, ਬਾਈ ਸੱਚੀ ਬਾਈ ਦਿਲ ਤੋਂ ਮਤਲਬ ਸੱਚੀ ਬਹੁਤ ਘੈਂਟ ਬੰਦਾ, ਮਤਲਬ ਆਪਾਂ ਸੱਚੀ ਕਹਿੰਦੇ ਹਾਂ। ਤੇ ਬਾਈ ਦੀ ਕਾਲ, ਕਹਿੰਦਾ ਰਹਿ ਹੁਣੀ ਨਹਾ ਧੋ ਕੇ ਉੱਠ ਕੇ ਰੈਡੀ ਹੋ, ਬ੍ਰੇਕਫਾਸਟ ਕਰ ਤੇ ਮੈਂ ਆਈ ਜਾਂਦਾ। ਮਤਲਬ ਬਾਈ ਦਾ ਨਾ ਬਰਮਿੰਘਮ ਸਾਈਡ ਆ ਘਰ, ਮਤਲਬ ਜਿੱਥੇ ਮੈਂ ਰਹਿੰਦਾ ਲੰਡਨ, ਉਹ ਦੋ ਢਾਈ ਢਾਈ ਘੰਟੇ ਦੀ ਡਰਾਈਵ ਉੱਥੋਂ ਨਾ। ਮੈਂ ਕਿਹਾ ਠੀਕ ਹੈ ਬਾਈ, ਕਹਿੰਦਾ ਆਪਾਂ ਸ਼ੂਟ ਕਰਨਾ ਹੁਣੀ। ਉਸ ਦਿਨ ਹੀ ਕਾਲ ਆਈ ਤੇ ਹੁਣੀ ਸ਼ੂਟ ਕਰਨਾ। ਮੈਂ ਕਿਹਾ ਬਈ ਗਾਣਾ, ਕਹਿੰਦਾ ਮੈਂ ਗਾਣਾ ਭੇਜਣ ਲੱਗਿਆ ਤੈਨੂੰ ਵੀ ਆਹ ਗਾਣੇ ਦਾ ਸ਼ੂਟ ਕਰਨਾ। ਕੋਈ ਪਲਾਨ ਨਹੀਂ ਸੀਗਾ ਵੀ ਹਫਤਾ ਪਹਿਲਾਂ, 5 ਦਿਨ ਪਹਿਲਾਂ ਕੋਈ ਪਲਾਨ ਕਰ ਲਿਆ ਵੀ 5 ਦਿਨ ਬਾਅਦ ਸ਼ੂਟ ਆ ਜਾਂ ਕਿੱਦਾਂ। ਬਈ ਅਸੀਂ ਬਾਈ ਆਇਆ ਉੱਥੋਂ ਤਾਂ ਸ਼ੂਟ ਕੀਤਾ ਉਹ ਲੋਕਲ ਉੱਥੇ, ਬਹੁਤ ਘੈਂਟ ਸੀ।
ਗੈਰੀ ਬਾਈ ਖੁਦ ਲੈਣ ਆਇਆ ਸੀ 2.5 ਘੰਟੇ ਟਰੈਵਲ ਕਰਕੇ।
ਹਾਂਜੀ, ਉੱਥੇ ਹੀ ਕੀਤਾ ਮੇਰੇ ਜਿੱਥੇ ਮੈਂ ਰਹਿੰਦਾ ਹਾਂ ਲੰਡਨ, ਉੱਥੇ ਹੀ ਕੀਤਾ ਲੋਕਲ।
ਤੇ ਤੁਹਾਡਾ ਸੀਗਾ
ਫਿਰ ਮੇਰੇ ਦੋਸਤ ਹੋਰ ਸਾਰੇ ਬੁਲਾਏ, ਮੇਰੇ ਇੱਕ ਫਰੈਂਡ ਆ ਗਿਆ ਬਾਈ, ਉਹ ਮਤਲਬ ਉੱਥੇ ਮਤਲਬ ਦਮਾਲਾ ਸਜਾਉਂਦਾ ਹਨਾ, ਅੰਮ੍ਰਿਤਧਾਰੀ ਆ। ਬਾਈ ਕਹਿੰਦਾ ਵੀ ਸਿੰਘ, ਉਹਨੂੰ ਵੀ ਆਵਾਜ਼ ਮਾਰ ਕੇ, ਸਿੰਘ ਮੈਂ ਵੀ ਦਮਾਲਾ ਮੇਰੇ ਵੀ ਸਜਾ। ਬਾਈ ਦਾ ਸ਼ਾਟ ਵੀ ਦਮਾਲਾ ਬੰਨ੍ਹ ਕੇ ਉਹ 'ਚ ਦੁਆਬਾ ਗਾਣੇ 'ਚ।
ਉਸ ਗਾਣੇ ਦੇ ਵਿੱਚ।
ਤੇ ਉਹ ਬਾਈ ਕਹਿੰਦਾ ਮੈਂ ਦਮਾਲਾ ਬਣੂ, ਮਤਲਬ ਮੌਕੇ ਤੇ ਜੋ ਵੀ ਬਾਈ ਨੂੰ ਦਿਲ ਕਰ ਗਿਆ, ਜੋ ਵੀ ਚੰਗਾ ਲੱਗ ਗਿਆ ਬਾਈ ਨੇ ਕਰਨਾ।
ਮਤਲਬ ਗੈਰੀ ਬਾਈ ਦੇ ਵਿੱਚ ਆ ਨਹੀਂ ਹੈ ਕਿ ਹਾਂ ਵੀ ਮੈਂ ਆਹ ਕਰਨਾ, ਮੈਂ ਉਹ ਕਰਨਾ, ਜੋ ਵੀ ਹੈ।
ਬਾਈ ਕੁਛ ਨਹੀਂ ਆ, ਚਾਹੇ ਚੱਪਲ ਪਾਈ ਹੋਆ, ਚਾਹੇ ਮਤਲਬ ਜੋ ਵੀ ਹੈ ਨਾ, ਸੱਚੀ ਬਾਈ ਕੋ ਜੈਨੂਅਨ ਜ਼ਿੰਦਗੀ, ਮਤਲਬ ਮੈਨੂੰ ਲੱਗਦਾ ਸ਼ਾਇਦ ਜ਼ਿੰਦਗੀ ਉਹ ਹੈ ਆਪਾਂ ਉਹੀ ਉਲਝੇ ਫਿਰੀ ਜਾਂਦੇ ਆ ਵੀ ਯਾਰ ਲੋਕੀ ਕੀ ਕਹਿਣਗੇ, ਉਹ ਕੀ ਕਹੂਗਾ, ਮੈਂ ਕੀ ਪਾਇਆ ਕੀ ਨਹੀਂ ਪਾਇਆ, ਜੱਜ ਕਰੂਗਾ ਕੋਈ ਉਹਨਾਂ ਨੂੰ। ਬਾਈ ਯਾਰ ਸੱਚੀ ਜੇ ਲਾਈਫ ਆ ਤਾਂ ਚਲੋ।
ਪਰ ਗੈਰੀ ਦਾ ਲਾਈਫ ਸਟਾਈਲ ਬੜੇ ਲੋਕ ਮੁੰਡੇ ਕਾਪੀ ਕਰਦੇ ਆ।
ਹਾਂ ਬਾਈ, ਜ਼ਰੂਰ ਕਰਨਗੇ, ਕਿਉਂ ਨਹੀਂ ਕਰਨਗੇ?
ਬਹੁਤ ਬਹੁਤ ਕਾਪੀ ਕਰਦੇ ਆ।
ਇੰਨਾ ਕੂਲ ਆਰਟਿਸਟ ਕੋਈ ਹੈ ਹੀ ਨਹੀਂ ਬਾਈ। ਉਹ ਮਤਲਬ ਆਰਟਿਸਟ ਆ, ਇਨਸਾਨ ਹੀ ਬਹੁਤ ਘੈਂਟ ਆ ਬਾਈ, ਸੱਚੀ ਦਿਲ ਤੋਂ ਬਹੁਤ ਘੈਂਟ ਆ।